ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਸਟਾਰਟ ਆਪਣਾ। ਅੱਜ ਦਿਖਾਉਣਾ ਤੁਹਾਨੂੰ ਜੱਸੇ ਭੱਟੀ ਦੀ ਕੁਸ਼ਤੀ ਘਰਾਚੋਂ ਵਿਖੇ।
ਭਾਈ ਨੋਟ ਕਰੋ, ਮੋਨੂ ਦਈਆ ਜਲਦੀ ਨਾਲ ਅਖਾੜੇ ਵਿੱਚ ਪੁੱਜੇ। ਮੋਨੂ ਦਈਆ ਪਹਿਲਵਾਨ ਨੋਟ ਕਰੋ, ਵੱਡੀ ਮਾਲਿਕਾ ਦੂਜਾ ਮੱਲ ਜਲਦੀ ਅਖਾੜੇ ਵਿੱਚ ਪੁੱਜੇ।
ਵਾਰਮ ਅਪ ਹੋ ਰਿਹਾ ਪਹਿਲਵਾਨ। ਮੋਨੂ ਦਿੱਲੀ ਨਾਲ ਕੁਸ਼ਤੀ ਹੈ।
ਮੋਨੂ ਦਈਆ ਦਿੱਲੀ। ਹਾਂਜੀ,
ਕੌਸ਼ਲ ਜੀ,
ਫੌਜੀ।
ਡੀਐਸਪੀ ਭਵਾਨੀਗੜ੍ਹ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ ਆਖਦੇ ਹਾਂ ਸ਼੍ਰੀ ਰਾਹੁਲ ਕੌਸ਼ਿਕ ਜੀ, ਡੀਐਸਪੀ ਸਾਹਿਬ ਭਵਾਨੀਗੜ੍ਹ।
ਬਹੁਤ ਬਹੁਤ ਧੰਨਵਾਦ ਕਰਦੇ ਆ। ਭਾਈ ਨੋਟ ਕਰੋ ਪਲੀਜ਼, ਮੋਨੂ ਦਈਆ ਜਲਦੀ ਪੁੱਜੇ। ਜੀ ਬ੍ਰਦਰ ਦੇ ਕਾ ਠੇਕੇਦਾਰ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਹੈ।
ਲਾਸਟ ਕੁਸ਼ਤੀ ਹੈ ਤਾਂ ਹੁਣ।
ਭਾਈ ਨੋਟ ਕਰੋ, ਮੋਨੂ ਦਈਆ, ਇੱਕ ਮਿੰਟ ਆ, ਪਹਿਲਵਾਨ ਜੀ ਜਲਦੀ ਅਖਾੜੇ ਵਿੱਚ ਪੁੱਜੇ। ਮੋਨੂ ਦਈਆ।
ਬੀਬੀ ਜਿੱਤੇ ਰੁਸਤਮ ਹਿੰਦ ਦੇ ਖਿਤਾਬ ਜਿੱਤੇ, ਰੁਸਤਮ ਏਸ਼ੀਆ ਦੇ ਖਿਤਾਬ ਜਿੱਤੇ ਤੇ ਰੁਸਤਮੇ ਅਹ, ਜੋ ਕਿ ਭਾਰਤ ਕੁਮਾਰ ਦੇ ਖਿਤਾਬ ਜਿੱਤੇ, ਪੰਜਾਬ ਕੁਮਾਰ ਦੇ ਖਿਤਾਬ ਜਿੱਤੇ,
ਉਹ ਆ ਗਿਆ, ਉਹ ਵੀ ਉਹ ਵੀ ਆ ਗਿਆ ਮੋਨੂ। ਉਹ ਉਹ ਹੈ, ਉਹ ਆ ਗਿਆ ਦਿੱਲੀ ਵਾਲਾ। ਉਹ ਆ ਰਿਹਾ ਕਾਲੇ ਜਿਹੇ ਕੱਪੜੇ ਵਾਲਾ,
ਹਾਂ,
ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਤੇ ਵਰਲਡ ਪੁਲਿਸ ਦੇ ਵਿੱਚੋਂ ਗ੍ਰੀਕੋ ਰੋਮ ਤੇ ਫ੍ਰੀ ਸਟਾਈਲ ਦੇ ਵਿੱਚੋਂ ਗੋਲਡ ਮੈਡਲ ਜਿੱਤੇ।
ਉਹੀ ਹੈ।
ਪੱਚੀ ਤੀਹ ਟੂਰ ਦੇ ਕੋਈ ਵੀ ਟੂਰ ਐਸਾ ਨਹੀਂ ਜਿਹੜਾ ਖਾਲੀ ਗਿਆ ਹੋਵੇ।
ਮੋਨੂ ਦਿੱਲੀ ਵੀ ਆ ਗਿਆ ਬਾਈ।
ਹਰ ਇੱਕ ਮੈਡਲ ਜਿੱਤ ਕੇ ਇਹਨਾਂ ਨੇ ਪਟਿਆਲੇ ਨਗਰ ਦਾ ਨਾਮ ਰੋਸ਼ਨ ਕੀਤਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ। ਛੋਟੀ ਉਮਰ ਦੇ ਵਿੱਚ ਰੁਸਤਮ ਨੂੰ ਭਾਰਤ ਕੇਸਰੀ ਦੇ ਖਿਤਾਬ ਦੇ।
ਆ ਗਿਆ ਬਲਵਿੰਦਰ ਬੇਲਾ।
ਹਾਂ
ਕਹਿੰਦੇ ਦੋ ਸਲਾਮੀਆਂ ਦਵਾਈਆਂ ਜਾਣੀਆਂ ਜਿਨ੍ਹਾਂ ਦਾ ਵਿਸ਼ੇਸ਼ ਮਾਨ ਸਨਮਾਨ ਹੈ। ਅੱਜ ਦੇ ਇਸ ਦੰਗਲ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਜੀ ਚੀਮਾ ਦੋ ਹਜ਼ਾਰ ਚਾਰ ਦੇ ਕਹਿੰਦੇ ਵੀ ਪੰਜਾਬ ਦੇ ਅਖੀਰਲੇ ਓਲੰਪੀਅਨ ਹੈ। ਵੀਹ ਸਾਲ ਹੋ ਗਏ, ਹਾਲੇ ਤੱਕ ਕੋਈ ਪਹਿਲਵਾਨ ਪੰਜਾਬ ਦਾ ਜਿਹੜਾ ਕਿ ਵੀ ਓਲੰਪਿਕ ਦੇ ਲਈ ਕੁਆਲੀਫਾਈ ਨਹੀਂ ਕਰ ਸਕਿਆ। ਇਹ ਤਾਂ ਪੰਜਾਬ ਲਈ ਬਹੁਤ ਮਾੜੀ ਗੱਲ ਹੈ ਕਿ ਵੀ
ਹੈ,
ਪਰਮਾਤਮਾ ਕਿਰਪਾ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਨੀਰੀ ਹੈ ਕਈ ਮੱਲਾਂ ਦਾ ਜਿਹੜਾ ਗੱਲ ਵੀ ਭਾਈ ਜੱਸਾ ਪਹਿਲਵਾਨ ਦੀ ਪੱਟੀ ਆ ਦੇ ਵੀਰ। ਅਰੇ ਵੀ ਮਰਜ਼ਾ
ਆ ਗਿਆ ਪਹਿਲਵਾਨ। ਓਏ,
ਉਧਰ ਮੈਦਾਨ ਦੇ ਵਿੱਚ ਕੁਸ਼ਤੀ ਜਿਹੜੀ ਨੌਜਵਾਨ ਉਧਰ ਮੈਂ ਚੱਲਦੀ ਹੈ।
ਉਹ ਥੱਲੇ ਬਹਿ ਜਾ।
ਆਹ ਨਾਲੀ ਸਰਪੰਚ ਸਾਹਿਬ ਦੇ ਵਾਸੋਂ ਦੇ ਪਲੀਜ਼ ਦਲਜੀਤ ਸਰਪੰਚ ਜੀ, ਪਲੀਜ਼ ਸਰਪੰਚ।
ਵਾਹ ਜੀ ਵਾਹ! ਰਣਧੀਰ ਸਿੰਘ ਜੀ ਧੀਰਾ ਇੰਟਰਨੈਸ਼ਨਲ ਪਹਿਲਵਾਨ ਨੇ, ਇੰਟਰਨੈਸ਼ਨਲ ਕੋਚ ਨੇ। ਝੰਡੀ ਦੀ ਕੁਸ਼ਤੀ ਰੈਫਰ ਕਰਨਗੇ ਉਹ ਵੀ ਖਾਣੇ।
ਬਹੁਤ ਬਹੁਤ ਧੰਨਵਾਦ ਕਰਦੇ ਆ। ਆਦੇ ਇਸ ਦੰਗਲ ਦੇ ਵਿੱਚ ਪੁੱਜੇ ਹੋਏ ਸਾਰੇ ਸਾਡੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਨਾਲ ਹੀ ਮੈਂ ਬੇਨਤੀ ਕਰਾਂਗਾ,
ਤੇ ਦੇਖੋ ਕਿੰਨਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਪਹਿਲਾਂ ਅੰਤ ਭਲੇ ਦਾ ਭਲਾ ਦੋਸਤੋ, ਜੇ ਕੋਈ ਕਰਨਾ ਚਾਹਵੇ ਇੱਥੇ ਕਰ ਲੈ ਕੇ ਮਿਲਦਾ ਹੈ।
ਅਖਾੜੇ ਤੋਂ ਬਾਹਰ ਹੋ ਗਏ ਪਹਿਲਵਾਨ, ਭੱਗ ਗਿਆ ਕੰਮ।
ਵੇਦ ਗ੍ਰੰਥ ਬਤਾਵੇ, ਲੀਡਰ ਜੇ ਕੋਈ ਜਿੱਤ ਕੇ ਚੋਣਾਂ ਵਧੀਆ ਰਾਜ ਚਲਾਵੇ, ਦੁਨੀਆ ਦਾ ਮੂੰਹ ਫੜ ਨਹੀਂ ਹੁੰਦਾ ਕਦੇ ਕਸੂਤੇ ਲਾਵੇ, ਗਾਉਣ ਵਾਲਾ ਜੇ ਗਾਉਂਦਾ ਹੋਵੇ, ਮੇਲਾ ਤੀਨ ਬਹਾਵੇ, ਪਹਿਲਵਾਨ ਜੇ ਘੁਲਦਾ ਹੋਵੇ, ਸਭ ਦੀ ਢੂਹੀ ਲਾਵੇ, ਇਸ ਦੁਨੀਆ ਨੂੰ ਗਾਮਾ ਜਿੱਤ ਗਿਆ ਸੱਚੀਆਂ ਦੇਵ ਸੁਣਾਵੇ। ਕਰ ਲੈ ਜੋ ਮਰਜ਼ੀ ਭਾਈ, ਜੱਗ ਜਿੱਤਿਆ ਨਾ ਜਾਵੇ, ਕਰ ਲੈ ਜੋ ਮਰਜ਼ੀ ਇਹ ਜੱਗ ਜਿੱਤਿਆ ਨਾ ਜਾਵੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ।
ਵਿਚਾਲੇ ਨਾ ਕਰ
ਲਓ ਸਲਾਮ ਕੁਸ਼ਤੀ ਭਾਜੀ।
ਲਓ, ਕੁਸ਼ਤੀ ਜਿਹੜੀ ਬਰਾਬਰ ਹੈ, ਕਮੇਟੀ ਵੱਲੋਂ ਕੁਸ਼ਤੀ ਬਰਾਬਰ ਹੈ। ਮੈਂ ਬੇਨਤੀ ਕਰਾਂਗਾ ਸਰਦਾਰ ਗੁਰਮੁਖ ਸਿੰਘ ਜੀ ਪਹਿਲਵਾਨ, ਭਾਰਤ ਦਾ ਸਮਰਾਟ ਮਹਾਰਾਜਾ ਰਣਜੀਤ ਵਿੱਚ ਹੀ ਅਜੇ ਬੇਨਤੀ ਹੈ, ਮਿੱਟੀ ਦੇ ਤਕਰੀਬਨ ਦੋ ਤੋਂ ਤਿੰਨ ਕੁਸ਼ਤੀਆਂ ਲੜੀਆਂ ਵੱਡੇ ਦੰਗਲ ਦੋ ਤੋਂ ਤਿੰਨ ਹਿੰਦੁਸਤਾਨ ਦੇ, ਪਰ ਆਹ ਸ਼ਖਸ ਜਿਹੜਾ ਸਾਹਮਣੇ ਖੜਿਆ ਓਲੰਪੀਅਨ ਵਾਲਾ ਦੋ ਹਜ਼ਾਰ ਚਾਰ ਤੋਂ ਬਾਅਦ ਪੰਜਾਬ ਦਾ ਕੋਈ ਮਾਲੀ ਹੋਇਆ ਓਲੰਪਿਕ ਦੇ ਲਈ ਕੁਆਲੀਫਾਈ ਕਰਿਆ ਹੋਵੇ ਜਿਹਨੇ। ਔਰ ਇਸ ਨੌਜਵਾਨ ਦੇ ਤਕਰੀਬਨ ਵੀਹ ਤੋਂ ਪੱਚੀ ਟੂਰ ਹੈ ਔਰ ਸਾਰੇ ਟੂਰਾਂ ਦੇ ਵਿੱਚ ਮੈਡਲ ਹੈ। ਇਹ ਪਹਿਲਵਾਨ ਕੁਲਵਿੰਦਰ ਸਿੰਘ ਚੀਮਾ ਪਟਿਆਲੇ ਵਾਲਾ, ਪਹਿਲਵਾਨ ਕੇਸਰ ਸਿੰਘ ਜੀ ਹੋਰਾਂ ਦਾ ਪੋਤਰਾ, ਔਰ ਅੱਜ ਕੱਲ ਬਤੌਰ ਐਸਪੀਡੀ ਸੇਵਾਵਾਂ ਦੇ ਰਿਹਾ ਸੰਗਰੂਰ ਦੇ ਵਿੱਚ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਬਹੁਤ ਹੀ ਸਤਿਕਾਰਯੋਗ ਓਲੰਪਿਕ ਪਹਿਲਵਾਨ ਅਰਜਨ ਆਬਾਦੀ, ਪਹਿਲਵਾਨ ਕੁਲਵਿੰਦਰ ਚੀਮਾ ਜੀ ਹੋਰਾਂ ਦਾ। ਤੇ ਨਾਲ ਹੀ ਮੈਂ ਬੇਨਤੀ ਕਰਾਂਗਾ ਸਰਦਾਰ ਗੁਰਮੁਖ ਸਿੰਘ ਜੀ ਪਹਿਲਵਾਨ, ਵੱਡੇ ਮੱਲ ਹੋਇਆ ਵੱਡਾ ਨਾਇਕ ਇੱਕ ਵਾਰ ਆਪਣੇ ਆਪਣੇ ਖੇਤਰ ਦੇ ਵਿੱਚ ਧਾਕੇ ਮਾਈਆ ਜੀ ਥੋੜਾ ਗਿਆ ਜ਼ੋਰ। ਗੁਰਲਾਲ ਕਹਿੰਦੇ ਲਾਲਾਂ ਦਾ ਲਾਲ ਗੁਰਲਾਲ ਘਨੌਰ ਦੇ ਵਿੱਚ ਕਬੱਡੀ ਨੂੰ ਪਿਆਰ ਕਰਦਾ, ਲਾ ਦਿਓ ਤਾੜੀ। ਲਓ ਜੀ, ਫਾਈਨਲ ਵਾਲੀ ਜਿਹੜੀ ਵਾਲੀ ਆਪਾਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਆਹ ਨਾਲ ਹੀ ਆ ਵੀ ਮਨ ਹੋ ਆ ਬਈ, ਥੋੜਾ ਥੋੜਾ ਪਿੱਛੇ ਹੋ ਜਾਓ, ਮੇਰੇ ਲਾਈਵ ਵਾਲੇ ਕੈਮਰੇ ਤੋਂ ਪਿੱਛੇ ਹੋ ਜਾਓ। ਆ ਜਿੰਨੇ ਵੀ ਪੰਚ ਸਾਹਿਬਾਨ ਆ, ਆ ਜਾਓ ਪਿੱਛੇ ਨੂੰ ਆ ਜਾਓ, ਲਾਈਵ ਵਾਲੇ ਕੈਮਰੇ ਤੋਂ ਪਿੱਛੇ ਆ ਜਾਓ। ਮੈਂ ਬੇਨਤੀ ਕਰਾਂਗਾ ਇੱਕ ਵਾਰ ਸਾਡਾ ਭਰਾ ਧੀਰਾ ਫਰੀਦਕੋਟ ਪਹਿਲਵਾਨ ਇੱਕ ਵਾਰ ਅਖਾੜੇ ਨੂੰ ਸਲਾਮੀ ਦਿਓ। ਗੁਰਲਾਲ ਪਹਿਲਵਾਨ ਜੀ ਉਹਨਾਂ ਦੇ ਨਾਲ ਹੀ ਰਹਿੰਦੇ ਆ, ਬਤੌਰ ਪਟਵਾਰੀ ਸੇਵਾਵਾਂ ਦਿੰਦੇ ਆ ਔਰ ਕੱਲ ਵੀ ਗ੍ਰੀਕੋ ਰੋਮਨ ਦੇ ਮੱਲ ਹੋਇਆ ਤੇ ਨਾਲ ਹੀ ਫਰੀਦਕੋਟ ਦੇ ਵਿੱਚ ਵਧੀਆ ਅਖਾੜਾ ਵੀ ਕਰਾਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੀਰਾ ਪਹਿਲਵਾਨ ਫਰੀਦਕੋਟ, ਬਹੁਤ ਬਹੁਤ ਧੰਨਵਾਦ ਹੈ। ਤਾਂ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ ਉਹਨਾਂ ਨੌਜਵਾਨਾਂ ਦਰਮਿਆਨ ਹੈ, ਇੱਕ ਪਾਸੇ ਸਰਦਾਰ ਪਹਿਲਵਾਨ ਜੱਸਾ ਪੱਟੀ ਔਰ ਦੂਜੇ ਪਾਸੇ ਆ ਕਹਿੰਦੇ ਨੌਜਵਾਨ ਹੈ ਆ ਜਿਹੜਾ ਗੱਭਰੂ ਆ, ਇਹ ਮੋਨੂ ਦਹੀਆ ਏ, ਵਰਿੰਦਰ ਅਕੈਡਮੀ ਨਰੇਲੇ ਦਿੱਲੀ ਦਾ ਮੱਲ ਹੈ।
ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ, ਕਹਿੰਦੇ ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ। ਇੱਕ ਵਾਰ ਫਿਰ ਤੋਂ ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਜਿੰਨੇ ਵੀ ਸੱਜਣ ਮਿੱਤਰ ਪੁੱਜੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਚੱਲਦੀ ਹੋਈ ਕੁਸ਼ਤੀ ਦਾ ਆਨੰਦ ਮਾਣੀਏ। ਜੱਸਾ ਪੱਟੀ ਕੱਲ ਵੀ ਦੋ ਹਜ਼ਾਰ ਪੰਦਰਾਂ ਤੋਂ ਆਹ ਨੌਜਵਾਨ ਇੱਕ ਨੰਬਰ ਦੇ ਮੱਲਾਂ ਦੇ ਨਾਲ ਚੋਟੀ ਦੀਆਂ ਕੁਸ਼ਤੀਆਂ ਦਿਖਾ ਰਿਹਾ ਹੈ। ਹਿੰਦੁਸਤਾਨ ਦੇ ਕੱਲ ਵੀ ਵੱਡੇ ਦੰਗਲਾਂ ਦੀ ਸ਼ਾਨ ਬਣੀ ਹੈ। ਕਿਤੇ ਆਟੋਆ, ਕਿਤੇ ਟਰੈਕਟਰ ਆ, ਕਿਤੇ ਬੁਲਟ ਨੌਜਵਾਨ ਨੇ ਜਿੱਤੇ ਹੈ। ਵਾਕੇ ਦੂਜੇ ਪਾਸੇ ਆ ਮੋਨੂ ਦਈ ਆਏ, ਵਰਿੰਦਰ ਅਕੈਡਮੀ ਨਰੇਲੇ ਦਾ ਮੱਲ ਹੈ, ਚੋਟੀ ਦਾ ਮੱਲ ਹੈ। ਇੱਕ ਵਾਰ ਫਿਰ ਤੋਂ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਰਦਾਰ ਰਾਜਵੀਰ ਸਿੰਘ ਜੀ ਓਐਸਡੀ ਦੇ ਮੁੱਖ ਮੰਤਰੀ ਪੰਜਾਬ ਦੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਉਹਨਾਂ ਦੇ ਨਾਲ ਹੀ ਸੁਖਬੀਰ ਸਿੰਘ ਜੀ ਸੁੱਖੀ, ਜਿਹੜੇ ਕਿ ਪੋਲੀਟੀਕਲ ਸਕੱਤਰ ਦੇ ਮੁੱਖ ਮੰਤਰੀ ਪੰਜਾਬ ਦੇ, ਬਹੁਤ ਬਹੁਤ ਧੰਨਵਾਦ ਹੈ। ਨਾਲ ਹੀ ਸਰਦਾਰ ਪ੍ਰਹਲਾਦ ਸਿੰਘ ਜੀ ਘਨੌਰ, ਐਮਐਲਏ ਹਲਕਾ ਘਨੌਰ, ਨਾਲ ਹੀ ਸਰਦਾਰ ਗੁਰਮੇਲ ਸਿੰਘ ਜੀ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ, ਬਹੁਤ ਬਹੁਤ ਸੰਗਰੂਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਉੱਥੇ ਹੀ ਸਰਦਾਰ ਗੁਰਮੁਖ ਸਿੰਘ ਜੀ ਪਹਿਲਵਾਨ ਮਹਾਰਾਜਾ ਰਣਜੀਤ ਸਿੰਘ ਅਵਾਰਡੀ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਾਲ ਹੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਪਰਵਿੰਦਰ ਸਿੰਘ ਜੀ ਚੀਮਾ, ਓਲੰਪੀਅਨ ਦੇ ਅਰਜਨ ਅਵਾਰਡੀ ਪਹਿਲਵਾਨ ਐਸਪੀਡੀ ਸੰਗਰੂਰ ਸਾਡੇ ਵਿਚਕਾਰ ਉਚੇਚੇ ਤੌਰ ਤੇ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਇਸ ਤੋਂ ਬਿਨਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਭਾਈ ਕੁਲਵਿੰਦਰ ਬਿੱਲਾ, ਜਿਹੜੇ ਕਿ ਪੰਜਾਬ ਦੀ ਗਰਮੀ ਬੁਲੰਦ ਆਵਾਜ਼ ਹੈ। ਆਹ ਨਾਲ ਹੀ ਪੀਨੂ ਢਿੱਲੋਂ, ਗਰਮੀ ਪੰਜਾਬੀ ਅਦਾਕਾਰੀ ਦਾ ਥਾਮਾ ਵਾਲਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਹੈ। ਪਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ, ਬਾਤ ਸਮੇਂ ਦੀ ਹੈ। ਹਾਂਜੀ।
ਵਾਹ ਜੀ ਵਾਹ, ਕਹਿੰਦਾ ਤਾਕਤ ਵੀ ਹੈ।
ਵਾਹ ਵੀ ਵਾਹ।
ਮੈਦਾਨੇ ਜੰਗ ਮੇ
ਦੁਸ਼ਮਣ ਮੁਕੱਦਰ ਕੀ ਬਾਤ ਹੋ ਗਈ।
ਹੁੰਦੀ ਹੈ।
ਵਾਕੇ ਚੱਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਕਹਿੰਦਾ ਮਾਰੇ ਕੰਮਾਂ ਵਿੱਚ ਪੈਰ ਨਹੀਂ ਰੱਖੇ ਔਰ ਯਾਦ ਲਿਆਵੇ ਟਾਈਮ ਨਹੀਂ ਰੱਖੇ, ਔਰ ਇੰਜਨ ਉਹਨਾਂ ਦੇ ਪੈਂਦੇ ਜਦੋਂ ਕਿ ਰਾਰੀ ਅੜਦੀ ਆ ਕਿ ਨੋਟ ਮੈਟਰ ਨਹੀਂ ਕਰਦੇ, ਹਾਈ ਮੈਟਰ
ਯਾਰੀ ਕਰਦੀ ਹੈ, ਯਾਰੀ ਕਰਦੀ ਹੈ।
ਹਾਈ ਮੈਟਰ ਵਾਹ, ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ।
ਵਾਹ ਜੀ ਵਾਹ। ਕਹਿੰਦਾ ਦੋਨੇ ਪਹਿਲਵਾਨ ਵਜਨ ਦੇ ਭਾਰੀ, ਬਈ ਕੁਸ਼ਤੀ ਲੜਦੇ ਬੜੀ ਪਿਆਰੀ, ਦੋਨੇ ਪਹਿਲਵਾਨ ਬੜੇ ਫੁਰਤੀਲੇ, ਐ ਰਾਵਣ ਵਾਂਗੂ ਲਚਕੀਲੇ, ਝੂਠ ਨਾ ਕਹਿੰਦਾ ਨਾਗਰ ਖੇੜੀ, ਆ ਸ਼ੇਰਾਂ ਜਿਹੀ ਦਲੇਰੀ, ਦੇਖੋ ਸੋਹਣਾ ਕੌਣ ਬੁਲੰਦੀ, ਚੱਕਣੀ ਤੇ ਚੋਬਰ ਨੇ ਝੰਡੀ, ਕਿਹੜਾ ਜਿੱਤੂ ਤੇ ਕਿਹੜਾ ਠਾਊ ਝੰਡੀ, ਤੇ ਕਿਹੜਾ ਜਿੱਤੂ ਤੇ ਕਿਹੜਾ ਠਾਊ ਝੰਡੀ।
ਵਾਹ ਬਈ ਵਾਹ, ਨਹੀਂ ਉਹ ਸਭ ਬੱਲੇ ਬੱਲੇ ਬੱਲੇ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਉਹ ਤੇ ਜੋ ਬੱਲੀ ਰੰਗ ਰੰਗ ਦਾ ਪਤਾ ਹੈ, ਉਹ ਕਿਹੜਾ ਕਿੰਨੇ ਜੋਗਾ ਸਾਨੂੰ ਸਭ ਦਾ ਪਤਾ ਹੈ। ਕਿ ਅੱਤ ਦੇ ਸ਼ਿਕਾਰੀ ਮਾਰਾ ਸਹੀ ਕੇ ਉੱਠੇ ਆ, ਅੱਜ ਜੇ ਉੱਠੇ ਸਾਡੇ ਨਾਲ ਵੀ ਘੱਟ ਕੋਈ ਨਾ, ਉਹ ਠੱਗੀ ਸਾਡੇ ਨਾਲ ਲਾਗੇ ਜੋ ਚੁਬਾਰੇ ਨਹੀਂ ਪਏ, ਅੱਜ ਚੁਬਾਰੇ ਨਹੀਂ ਪਏ। ਚੱਲਦੀ ਹੋਈ ਕੁਸ਼ਤੀ ਕਾਲੇ ਰੰਗ ਦੇ ਦੁਪੱਟੇ 'ਚ ਜੱਸਾ ਪੱਟੀ ਵਾਲਾ ਹੈ ਤੇ ਨਾਲ ਮੋਨੂ ਦਹੀਆ ਦਿੱਲੀ ਵਾਲਾ ਹੈ।
ਬਿਲਕੁਲ ਜੀ ਬਿਲਕੁਲ, ਸਿੱਖੀ ਸਰੂਪ ਦੇ ਵਿੱਚ ਨੌਜਵਾਨ ਜੱਸਾ ਪੱਟੀ ਹੈ। ਸਿੱਖੀ ਉਸ ਦੀ ਖੰਡੇ ਹੈ ਤੇ ਕੀ ਕਿਸੇ ਕਿਸੇ ਦੇ ਹਿੱਸੇ ਵਿੱਚ ਆਈ ਸਿੱਖੀ। ਇੱਕ ਮੁੱਖਿਆ ਮੁੱਖੋਂ ਦਾ ਸੀ ਕੀਤੀ ਤਾਰੂ ਸਿੰਘ ਨੇ ਅਸੀਂ ਨਿਭਾਈ ਸਿੱਖੀ। ਕਿਧਰੇ ਆਲਿਆਂ ਦੇ ਨਾਲ ਦਫਾਨ ਹੋ ਗਈ, ਕਿਧਰੇ ਦੇਗਾਂ ਦੇ ਵਿੱਚ ਗਈ ਬਿਠਾਈ ਸਿੱਖੀ। ਖਰੀ ਉਤਰੀ ਹਰ ਇਮਤਿਹਾਨ ਅੰਦਰ, ਜਿੱਥੇ ਜਿੱਥੇ ਵੀ ਗਈ ਅਜਮਾਈ ਸਿੱਖੀ। ਨੌਜਵਾਨ ਜੱਸਾ ਪੱਟੀ ਵਾਲਾ ਸਿੱਖੀ ਸਰੂਪ ਦੇ ਵਿੱਚ ਉੱਪਰ ਹੈ। ਕਰ ਰਹੇ ਮੈਂ ਜੱਜੀ ਗੱਲ।
ਵਾਹ ਜੀ ਵਾਹ। ਬਾਈ ਦਰਸ਼ਕ ਵੀਰੋ, ਜੇ ਤੁਹਾਨੂੰ ਨਗਰ ਖੇੜੇ ਨਾਲ ਪਿਆਰ ਹੈ, ਸੰਤ ਬਾਬਾ ਫਕੀਰੀਆ ਦਾਸ ਮਹਾਰਾਜ ਜੀ ਦਾ ਪਿਆਰ ਹੈ, ਤੁਹਾਨੂੰ ਰੱਬ ਦੀ ਸਹੁੰ ਲੱਗੇ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਜ਼ਰੂਰ ਲਵਾਓ। ਅਸੀਂ ਪਹਿਲੇ ਧੰਨਵਾਦ ਕਰਦਾ ਦਰਸ਼ਕ ਵੀਰੋ, ਜਿਹੜਾ ਜੱਸਾ ਪਹਿਲਵਾਨ ਪੱਟੀ ਹੈ, ਅੱਜ ਤੱਕ ਇਸ ਪਹਿਲਵਾਨ ਨੇ ਇੱਕ ਸੌ ਇਕਵੰਜਾ ਮੋਟਰਸਾਈਕਲ ਜਿੱਤੇ ਨੇ, ਇਸ ਪਹਿਲਵਾਨ ਨੇ ਸੱਤ ਅੱਠ ਟਰੈਕਟਰ ਜਿੱਤੇ ਨੇ, ਇਸ ਪਹਿਲਵਾਨ ਨੇ ਪੰਦਰਾਂ ਵੀਹ ਆਟੋ ਗੱਡੀਆਂ ਜਿੱਤੀਆਂ ਨੇ, ਇਸ ਪਹਿਲਵਾਨ ਨੇ ਲੱਖਾਂ ਦੇ ਇਨਾਮ ਜਿੱਤ ਕੇ ਕੁਸ਼ਤੀ ਖੇਤਰ 'ਚ ਵੱਡੀਆਂ ਮੱਲਾਂ ਮਾਰੀਆਂ ਨੇ।
ਲਓ ਜੀ,
ਜੱਸਾ ਪਹਿਲਵਾਨ ਪੱਟੀ, ਪਹਿਲਵਾਨ ਰਾਜਧਾਨੀ ਦਿੱਲੀ।
ਆਹ ਫੇਰ ਕਬੱਡੀ ਖੇਡਣ, ਆਓ ਫੇਰ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ, ਪਰ ਇਧਰੋਂ ਕੁਸ਼ਤੀ ਦਾ, ਕੁਸ਼ਤੀ ਦਾ।
ਵਾਹ ਜੀ ਵਾਹ। ਐਨਾ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਬਹੁਤ ਬਹੁਤ ਧੰਨਵਾਦ ਕਰਦੇ ਹੈ ਸਰਦਾਰ ਦਲਜੀਤ ਸਿੰਘ ਜੀ ਘੁਮਾਣਾ ਦੇ ਸਰਪੰਚ ਹੈ। ਕਹਿੰਦੇ ਐਤਕੀ ਦੰਗਲ ਦੀ ਜਿਹੜੀ ਹਵਾ ਕੇ ਥੋੜੀ ਦਿਸ਼ਾ ਬਦਲੀ ਹੈ, ਨੁਹਾਰ ਬਦਲੀ ਹੈ। ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਵਿੰਦਰ ਚੀਮਾ ਸਾਡੇ ਐਮਪੀਡੀ ਸੰਗਰੂਰ ਪਹਿਲਵਾਨ ਜੀ ਹੋਰਾਂ ਦਾ, ਜਿਨ੍ਹਾਂ ਦੀ ਟੀਮ ਨੇ ਵੀ ਵੱਡਾ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰ- ਅਹ ਗੁਰਮੁਖ ਪਹਿਲਵਾਨ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੀ ਟੀਮ ਨੇ ਵੱਡਾ ਧੰਨਵਾਦ, ਜਿਹਨਾਂ ਵੱਡਾ ਸਹਿਯੋਗ ਦਿੱਤਾ। ਔਰ ਅੱਜ ਦਾ ਇਹ ਦੰਗਲ ਕਰ ਵੀ ਪਿਛਲੇ ਦੰਗਲਾਂ ਦੇ ਮੁਕਾਬਲੇ ਜਿਹੜਾ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਹੈ। ਔਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ
ਅੰਦਰ ਬਿੱਟੂ ਚੁੱਕੇ ਜੱਬੋ ਮਾਜਰੇ ਵਾਲੇ ਬਹੁਤ ਵੱਡਾ ਮਾਣ ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣੇ ਨੇ। ਇਸ ਤਰ੍ਹਾਂ ਅਮਰੀਕ ਸਿੰਘ ਪਹਿਲਵਾਨ ਜੀ ਬਰਵਾਰੀ ਵਾਲੇ ਯੂਕੇ ਵਾਲੇ, ਜੋ ਕਿ ਆਪਣੇ ਨਗਰ ਵਿਖੇ ਪਹੁੰਚੇ ਨੇ, ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣੇ ਨੇ। ਤੇ ਨੌ ਤੀਸਰੇ ਮਹੀਨੇ ਦੀ ਦਸ ਤਰੀਕ ਨੂੰ ਪਿੰਡ ਲਸਾੜੇ ਦੀ ਪਵਿੱਤਰ ਧਰਤੀ ਵੱਡਾ ਕੁਸ਼ਤੀ ਦੰਗਲ ਹੋਣ ਲੱਗਾ ਤੇ ਦਸਵੇਂ ਮਹੀਨੇ ਦੀ ਲੋਕ ਤੀਸਰੇ ਮਹੀਨੇ ਦੀ ਦਸ ਤਰੀਕ ਨੂੰ ਫੱਗਣ ਮਾਜਰੇ ਦੀ ਪਵਿੱਤਰ ਧਰਤੀ ਬਹੁਤ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਬਾਬਾ ਤਰਸੇਮਪੁਰੀ ਜੀ ਸੈਂਟਰੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਇੱਕ ਪਾਸੇ ਰਾਜਧਾਨੀ ਦਿੱਲੀ ਦਾ ਪਹਿਲਵਾਨ ਹੈ ਤੇ ਦੂਜੇ ਪਾਸੇ ਮਾਝੇ ਦਾ ਜਵਾਨ।
ਆਰ ਦੂਜੇ ਪਾਸੇ ਜੱਸਾ ਪੱਟੀ ਹੈ। ਉਧਰ ਜਿੱਤਣ ਵਾਲੇ ਨੂੰ ਸੌ ਰੁਪਏ ਦੇ ਵੱਡੇ ਮਾਣ ਹੈ। ਹਰਗੜ ਸਿੰਘ ਜੀ ਮੈਂਬਰ ਨੇ ਨਗਰ ਪੰਚਾਇਤ ਨਾਗਰੇ ਤੋਂ, ਉਹਨਾਂ ਵੱਲੋਂ ਜਿਹੜਾ ਵੱਡਾ ਮਾਣ ਹੋ ਗਿਆ ਵੀ ਕਰ ਲਈਏ। ਤਾਂ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਹਾਂ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਕਹਿੰਦਾ ਕਰਦ ਤਪੱਸਿਆ ਪੁੱਤ ਲਈ ਬਾਬੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਉਹ ਕਿਆ ਮਾਰੇ ਨਾਲ ਪਾਲਣ ਪੁੱਤ ਨੂੰ, ਫੇਰ ਚੰਗੀ ਜਿੱਤ ਹੁੰਦੀ ਏ। ਇਹ ਗਿਆਨਵਾਨ ਦੀ ਸੰਗਤ ਚੰਗੀ, ਤਾਰ ਦੇਵੇ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ, ਪਰ ਚੰਡਿਆ ਜੋ ਉਸਤਾਦ ਕਿਸੇ ਦਾ ਪਾਵੇ ਵਕਤ ਤੂਫਾਨਾਂ ਨੂੰ। ਅਮਰ ਵੀ ਕਰੇ ਸਲਾਮਾਂ ਕਿ ਚੁੱਕ ਚੁੱਕ ਕੇ ਪਹਿਲਵਾਨਾਂ ਨੂੰ।
ਪਹਿਲਵਾਨ
ਜਾਂਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦੇ ਨਾਲ। ਬੱਲੇ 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 ਬੱਲੇ, ਆ ਗਹਿਰੀ ਲੱਗਿਆ ਹੋਇਆ ਕੌਣ ਹੈ? ਆ ਕਹਿੰਦੇ ਮੋਨੂ ਦਿੱਲੀ ਆਏ ਦਿੱਲੀ ਦੀ ਧਰਤੀ ਦਾ, ਕਿ ਕਲਯੁਗ ਵਿੱਚ ਬੰਦਾ ਚੰਡ ਹੋਣਾ ਚਾਹੀਦਾ ਹੈ, ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ ਹੈ। ਘਰ ਦੀ ਲੜਾਈ ਗੱਲ ਆਮ ਵੈਲੀ ਵਾਲਿਆ ਹੁੰਦੇ, ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਉਂਝ ਮੀਡੀਆ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ, ਤੇ ਸਿੰਘ ਕੌਂਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ, ਸਿੰਘ ਕੌਂਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਹਾਏ ਹਾਏ,
ਹਾਂਜੀ,
ਫੇਰ ਕਬੱਡੀ ਫੁਰਤੀ ਦਾ ਕੰਮ ਭਿੜਨਾ ਝੋਟੇ ਦਾ, ਗਾਂ ਵਾਲੇ ਦੀ ਕੁਸ਼ਤੀ ਪੱਕਾ ਸਾਧ ਲਗੋਟੇ ਦਾ, ਤੰਦਰੁਸਤੀ ਦਾ ਮੇਲਾ ਮੇਲਾ ਨਹੀਂ ਬਿਮਾਰਾਂ ਦਾ, ਬੇਲੀ ਬਣ ਕੇ ਦੇਖ ਬੇਲੀਆ ਮੇਲਾ ਯਾਰਾਂ ਦਾ। ਕਹਿੰਦੇ ਗਰਮ ਪਕੌੜੇ ਤਲੀ ਜਲੇਬੀ ਲੱਡੂ ਵੇਸਣ ਦੇ, ਉਹ ਭੰਗ ਘੋਲ ਕੇ ਪੀਲੀ ਬੀਬੀ ਰਹਿ ਗਈ ਨੇਸ਼ਨ ਤੇ, ਸਿਰ ਬਦਮਾਸ਼ਾਂ ਦਾ ਨਹੀਂ ਮੁੰਡਾ ਸਰਦਾਰਾਂ ਦਾ, ਬੇਲੀ ਬਣ ਕੇ ਦੇਖ ਬੇਲੀਆ ਮੇਲਾ ਯਾਰਾਂ ਦਾ। ਪਰ ਪਾਵਨ ਤੇ ਪਵਿੱਤਰ ਸਥਾਨ ਬਾਬਾ ਪੀਰਾ ਦਾ ਦੀ ਯਾਦ ਵਿੱਚ ਲੱਗਿਆ ਮੇਲਾ। ਨਾਜਰ ਜੀ ਕਰਦੇ ਪਰਿਵਾਰ
ਵਾਹ ਜੀ ਵਾਹ, ਅਮਲ
ਇਹ ਕੌਣ ਹੈ?
ਆ ਕਹਿੰਦੇ ਪੱਟੀ ਵਾਲਾ ਜੱਸਾ ਏ, ਪਹਿਲਵਾਨ ਸਲਵਿੰਦਰ ਸਿੰਘ ਛਿੰਦੇ ਦਾ ਸੁਪੁੱਤਰ, ਤੁਹਾਡੇ ਪਹਿਲਵਾਨ ਦਾ ਸ਼ਾਗਿਰਦ ਹੈ, ਔਰ ਰੱਖਿਆ ਧੌਣ ਤੇ ਗੋਡਾ, ਪਾਈ ਗੁੱਟੀ ਹੱਥ।
ਭਾਨੇ ਪਹਿਲਵਾਨ ਜੀ ਦਾ।
ਵਾਹ, ਨਾ ਕਹਿੰਦੇ ਪੱਟੀ ਵਾਲਾ ਜੱਸਾ। ਹਾਂਜੀ।
ਹਾਂ, ਕਹਿੰਦੇ ਮੱਲ ਨੂੰ ਤੰਗ ਗੋਡਾ ਕਰਦਾ।
ਇੰਨਾ ਨਹੀਂ ਸਬਰੇ।
ਜਦੋਂ ਮੱਲ ਦੀ ਗਰਦਨ ਤੇ ਗੋਡਾ ਧਰਿਆ ਹੁੰਦਾ, ਮੱਲ ਕਹਿੰਦੇ ਬੜਾ ਤੰਗ ਹੁੰਦਾ। ਮੱਲ ਨੂੰ ਤੰਗ ਗੋਡਾ ਕਰਦਾ। ਬਈ ਕੁੱਤੇ ਨੂੰ ਚੌਲ ਪੁਰਾਣੇ, ਘੋੜੇ ਨੂੰ ਤੰਗ ਚਾਬਕ ਕਰਦਾ, ਤੀਵੀਂ ਨੂੰ ਬਹੁਤੇ ਨਿਆਣੇ। ਜਿਹੜੀ ਔਰਤ ਕੋਲੇ ਜ਼ਿਆਦਾ ਬੱਚੇ ਹੋਣ, ਉਹ ਵੀ ਵਿਚਾਰੀ ਤੰਗ ਹੁੰਦੀ ਹੈ। ਬੱਚਿਆਂ ਨੂੰ ਨਿਭਾਉਣ ਲੱਗੀ ਕੱਪੜੇ ਇਸ ਤਰ੍ਹਾਂ ਲਾ ਲਾ ਮਾਰਦੀ ਆ ਜਿਵੇਂ ਕੇਲੇ ਚੋਂ ਛਿਲਕ ਲਾਈਦਾ ਹੁੰਦਾ। ਇਹਨਾਂ ਗੱਲਾਂ ਦਾ ਅਸਰ ਕਰੀਏ।
ਆਹ ਕਾਬਲਾ ਇਹ ਜੱਸਾ ਪਹਿਲਵਾਨ ਜੀ ਪੱਟੀ ਭਾਨੇ ਪਹਿਲਵਾਨ ਦਾ ਸ਼ਾਗਿਰਦ ਸੁਰਿੰਦਰ ਸਿੰਘ ਸ਼ਿੰਦੇ ਪਹਿਲਵਾਨ ਦਾ ਲਾਡਲਾ ਸੁਪੁੱਤਰ ਜੱਸਾ ਪਹਿਲਵਾਨ ਜੀ ਪੱਟੀ ਜਿੱਤ ਪ੍ਰਾਪਤ ਕਰਦੇ ਨੇ।
ਜਿੱਤ ਗਿਆ ਬਈ ਜੱਸਾ ਪੱਟੀ।
ਦਲਜੀਤ ਸਿੰਘ ਜੀ ਘੁਮਾਣ ਸਰਪੰਚ ਸਾਹਿਬ। ਵਾਹ ਜੀ ਵਾਹ।
ਲਓ ਜੀ, ਹੱਲਾ ਗੁੱਲਾ ਹੋ ਗਿਆ, ਦੁਨੀਆ ਚੱਲ ਪਈ ਆਪੋ ਆਪਦੇ ਘਰਾਂ ਨੂੰ।
ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਦਾ ਵਲੌਗ ਸਮਾਪਤ ਹੈ, ਜੱਸਾ ਪੱਟੀ ਜਿੱਤ ਗਿਆ।
ਉਹਨਾਂ ਦਾ ਵੀ ਮੇਰੇ
ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ।
ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦਾ ਵੀ ਅਸੀਂ
ਆ ਜੱਸੀ ਨਾਗਰਾ।
ਇਹ ਮਾਨ ਸਨਮਾਨ ਕੀਤੇ ਗਏ ਨੇ। ਧੰਨ ਧੰਨ ਬਾਬਾ ਫਕੀਰੀਆ ਦਾਸ ਮਹਾਰਾਜ ਕੀ, ਬੋਲ ਨਗਰ ਖੇੜੇ ਕੀ, ਬੋਲੇ ਸੋਨਾ।
ਜੈ ਜੈ। ਸਤਿ ਸ੍ਰੀ ਅਕਾਲ।